ਤੂੜੀ ਦੀ ਟਰਾਲੀ ਖੜੀ ਮੱਲੋ ਭਰੀ ਤੂੜੀ। ਹੁਣ ਤਾਂ ਫੇਰ ਤੁਣਕ ਪਈ ਸਾਢੇ ਤਿੰਨ ਸੌ ਨੂੰ, ਪੌਣੇ ਚਾਰ ਸੌ ਨੂੰ ਜਾਂਦੀ ਆ ਸ਼ਹਿਰ ਤੂੜੀ ਦੀ ਟਰਾਲੀ। ਤੂੜੀ ਅਰਕੀ ਹੁਣ ਜਾਂਦੀ ਆ। ਇੱਧਰ ਸਰੋਂ ਆ, ਗੰਢੇ ਲਾਏ ਆ, ਗੰਢਿਆਂ ਦੇ ਵਿੱਚ ਲਾ ਕੇ ਤੇ ਉੱਤੇ ਤੂੜੀ ਸਿੱਟਤੀ ਵੀ ਇਹਦੇ ਵਿੱਚ ਪੱਠਾ ਨਾ ਹਰਾ ਹੋਵੇ। ਅਲਿਆ ਸਾਰਾ ਇੰਦਰਜੀਤ ਆ। ਆ ਲਸਣ ਕਿੰਨਾ ਸੋਹਣਾ, ਬਹੁਤ ਵਧੀਆ ਲਸਣ ਖੜਾ ਹੈ, ਵਧੀਆ ਗੁੱਡੇ। ਪੈਲੀ ਜ਼ਮੀਨਾਂ ਜਿਹੜੀ ਰੇਤਲਾ ਭੂਸਲੀ ਜੀ ਪੈਲੀ ਆ ਨਾ, ਇਹ ਸਬਜ਼ੀ ਸੂਜੀ ਦੇ ਹੱਕ ਨੂੰ ਬਹੁਤ ਵਧੀਆ। ਉਹ ਸਾਹਮਣੇ ਟਰਾਲੀ ਖੜੀ ਆ ਤੂੜੀ ਦੀ ਭਰੀ ਆ। ਅੱਜ ਐਤਵਾਰ ਕਰਕੇ ਨਹੀਂ ਗਏ ਇਹ, ਨਹੀਂ ਅੱਗੇ ਰੋਜ਼। ਬਹੁਤ ਵੱਡੀ ਧੜ ਸੱਟਤੀ ਇਹਨਾਂ ਨੇ, ਬਹੁਤ ਹਿੰਮਤ ਕਰੀ। ਆਹ ਸਾਹਮਣੇ ਗੰਢੇ ਲਾਏ ਆ ਜਿਹੜੇ ਆ ਸਾਰੇ, ਇਹਨਾਂ 'ਚ ਤੂੜੀ ਲਾਤੀ। ਇਧਰ ਆਲੂਆਂ ਤੇ ਸਪਰੇਅ ਕਰਤੀ ਗਿਆਰਵੀਂ ਵਾਲੇ ਬਾਬਿਆਂ ਨੇ। ਮਟਰ ਬੜੇ ਵਧੀਆ ਖੜੇ ਆ ਸਾਰੇ, ਬਹੁਤ ਸੋਹਣੇ। ਇੱਧਰ ਸਰੋਂ, ਇੱਧਰ ਕਣਕ, ਉਹ ਪਰੇ ਜਾਂਟੇ ਉਹਨਾਂ ਦੇ ਘਰ ਦੇ ਆ। ਪਰੇ ਬਾਬਾ ਗੁਰਦੁਆਰਾ ਪਾ ਰਿਹਾ। ਇੱਧਰ ਸਾਡੇ ਖੇਤ ਆ ਗਏ ਇੱਧਰ ਮੂਹਰੇ ਸਾਹਮਣੇ ਦੇਖ। ਗੰਡੇ ਲਾ ਕੇ ਨਾ ਇਸ ਤਰ੍ਹਾਂ ਉੱਤੇ ਉੱਤੇ ਤੂੜੀ ਛਿੜਕਦੇ, ਫਿਰ ਪੱਠਾ ਨਹੀਂ ਹਰਾ ਹੁੰਦਾ ਇਹਦੇ ਥੱਲੇ ਨਾ। ਜਿਹੜੀ ਤੂੜੀ ਹੈ ਤਾਂ ਫਿਰ ਕਾਲਾ ਜਿਹਾ ਪਾਣੀ ਬਣ ਕੇ ਰੇਹ ਬਣ ਜਾਂਦਾ ਇੱਕ ਕਿਸਮ ਦਾ। ਅਸੀਂ ਤਾਂ ਵੈਸੇ ਬਾਬੇ ਦੇ ਲਾਏ ਆ ਭਾਈ ਵਾਲੇ ਇੰਨੇ ਸਾਰੇ ਗੰਢੀ, ਤੇ ਉਹ ਸਾਡੇ ਲਾਏ ਆ, ਦੂਜਾ ਕਰਿਆ ਵਾ, ਕੀ ਉਹਦਾ ਨਾਂ, ਸਪਰੇਅ ਕਰਤੀ ਸੀ ਦਵਾਈ ਦੀ। ਗੋਭੀ ਪਰੇ ਪਛੇਤੀ ਖੜੀ ਆ, ਲਸਣ ਖੜਾ, ਮਟਰ ਖੜੇ ਆ, ਮੇਥੇ ਖੜੇ ਆ, ਆ ਚਕੰਦਰ ਵੀ ਲਾਏ ਆ ਇਹਦੇ ਤਾਂ, ਗਾਜਰਾਂ ਮੇਰੇ ਵੀ ਲਾਏ ਆ। ਸਾਡੇ ਵੀ ਖੇਤ ਬਹੁਤ ਵਧੀਆ ਸਬਜ਼ੀ ਖੜੀ ਆ, ਲਸਣ ਲਸਣ ਵਧੀਆ ਖੜਾ, ਭਾਈ ਵਾਲੇ ਵੀ ਸਾਡਾ ਖੜਾ ਲਸਣ ਆ। ਬਾਬਿਆਂ ਨੇ ਸਪਰੇਅ ਕਰਤੀ ਆਲੂਆਂ ਤੇ। ਹੁਣ ਗਾਂਹ ਬਣਾਉਂਦੇ ਆ ਜਾ ਕੇ ਸਰਪੰਚ ਕੇ ਖੇਤ। ਆਈਂ ਤੁਰੇ ਜਾਂਦੇ ਬਾਈ ਬਣਾ ਲਈਦੀ ਆ ਵੀਡੀਓ ਵਧੀਆ, ਸੋਡੇ ਹੀ ਖੇਤਾਂ ਦੀਆਂ ਸੋਨੂੰ ਹੀ ਦਿਖਾ ਦਈਦੀਆਂ। ਦੇਖ ਕੇ ਆ ਇੰਦਰਜੀਤ ਦਾ ਖੇਤ ਲੰਘੇ ਆ। ਹੁਣ ਟਰਾਲੀ ਭਰੀ ਖੜੀ ਆ ਤੂੜੀ ਦੀ। ਗੰਢੇ ਲਾਤੇ, ਸਰੋਂ ਸੀ ਪਹਿਲਾਂ ਬੀਜੀ, ਸਰੋਂ ਹੋਈ ਨਹੀਂ, ਫਿਰ ਉਹ ਚ ਗੰਢੇ ਲਾਤੇ। ਹੁਣ ਗੰਢੇ ਵਧੀਆ ਖੜੇ ਆ ਤੇ ਤੇ ਤੂੜੀ ਦਾ ਛਿੜਕਾਅ ਕਰਦਾ ਵੀ ਪੱਠਾ ਨਾ ਹਰਾ ਹੋਵੇ, ਇਹ ਵੀ ਲੋਟ ਆ। ਹਾਂ, ਆਮ ਲਸਣ ਤੇ ਤਾਂ ਦੇਖਿਆ ਕਿ ਚਰੀ ਚੁਰੀ ਕੁਤਰ ਕੇ ਸੁੱਟ ਦਿੰਦੇ ਜਾਂ ਪਰਾਲੀ ਕੁਤਰ ਕੇ ਸੁੱਟ ਦਿੰਦੇ ਸੀ ਤੇ ਹੋਵੇ ਨਾ। ਤੇ ਹੁਣ ਅਸੀਂ ਵੀ ਐਵੇਂ ਕਰਨਾ, ਪਰੇ ਮਿਰਚਾਂ ਤੇ ਸਾਰੇ ਮੈਂ ਸੁੱਟ ਦੇਣੀ ਆ ਉੱਤੇ, ਫਿਰ ਇਹਨਾਂ ਨੂੰ ਗੁੱਡਣ ਦੀ ਲੋੜ ਨਹੀਂ ਪੈਂਦੀ, ਨਹੀਂ ਪੱਠਾ ਮਾਰ ਲੈਂਦਾ ਫਸਲ ਨੂੰ।
ਆਹ ਬਰਸੀਨ ਆ ਗਿਆ ਇੱਥੇ ਸ਼ੇਰ ਦਾ। ਹੁਣ ਗਾਂਹ ਸਰਪੰਚ ਕੇ ਬਰਸੀਨ ਕੋਲੇ ਜਾ ਕੇ ਬਣਾਉਂਦੇ ਆ ਉੱਥੇ। ਨਾਲੇ ਸਾਡਾ ਪਰੇ ਉਹ ਕਮਾਦ ਕਮੂਦ ਦੀਂਦਾ ਵਾ। ਐਂ ਤੁਹਾਡੇ ਖੇਤਾਂ ਦੀਆਂ ਹੀ ਸਾਰੀਆਂ ਆਪਣੇ ਆਪ ਦੇ ਖੇਤਾਂ ਦੀਆਂ ਹੀ ਵੀਡੀਓ ਬਣਾ ਬਣਾ ਤੁਹਾਨੂੰ ਦਿਖਾਉਂਦੇ ਆ। ਅੱਜ ਆਨੰਦਪੁਰ ਦੀ ਲੌਸਮੈਂਟ ਕਰਨ ਜਾਣਾ ਪਿੰਡ ਦੇ ਵਿੱਚ। ਆਰ ਕੀ ਪੱਚੀਵਾਂ ਲੰਗਰ ਆ ਸਾਧ ਸੰਗਤ, ਪੱਚੀਵਾਂ, ਪੱਚੀ ਸਾਲ ਹੋ ਗਏ ਲੰਗਰ ਦੀ ਸੇਵਾ ਕਰਦਿਆਂ ਨੂੰ। ਤੇ ਹਰੇਕ ਸਾਲ ਲੌਸਮੈਂਟ ਮੈਂ ਜੀਤ ਸਿੰਘ ਪ੍ਰਧਾਨ ਕਰਦਾ ਲੌਸਮੈਂਟ ਪਿੰਡ ਦੇ ਵਿੱਚ। ਚੁਕੰਨੇ ਕਰ ਦਈਦਾ ਪਿੰਡ ਨੂੰ ਵੀ ਅਸੀਂ ਪੰਜ ਛੇ ਦਿਨ ਦੀ ਗਰਾਹੀ ਚੱਲਦੀ ਹੁੰਦੀ ਆ, ਹਰੇਕ ਗੁਆੜ ਇੱਕ ਦਿਨ ਇੱਕ ਗੁਆੜ ਦੇ ਵਿੱਚ ਲਾ ਦਈਦਾ, ਤਾਂ ਫਿਰ ਲੌਸਮੈਂਟ ਕਰਨੀ ਪੈਂਦੀ ਹੈ। ਇਹਨੇ ਨਾਲ ਜਿਹੜੀ ਸੰਗਤ ਆ ਆਟਾ ਕੋਟਾ ਜੋ ਵੀ ਅਨੰਦਪੁਰ ਸਾਹਿਬ ਨੂੰ ਦੇਣਾ ਤੇ ਬਾਈ ਉਹ ਆਪਦਾ ਰੈਡੀ ਕਰ ਲੈਂਦੇ ਆ। ਹੁਣ ਆਹ ਦੇ ਇੱਥੇ ਖੜਦੇ ਆ, ਇੱਥੇ ਆ ਗਿਆ ਸੁਖਦੀਪ ਸਰਪੰਚ ਦਾ ਖੇਤ ਆਹ ਸਾਹਮਣੇ। ਆਹ ਦੇ ਆ ਜਿਹੜਾ ਬਰਸੀਨ ਬੀਜਿਆ ਵਿੱਚ ਆ ਜਿਹੜੀ ਸਰੋਂ ਆ ਨਾ ਰੰਗ ਬਰੰਗੀ ਜੀ, ਇਹ ਸਰਪੰਚ ਦੇ ਖੇਤ ਆ ਸੁਖਦੀਪ ਦੇ। ਆਦੇ ਆ ਸਾਰੇ ਪਰੇ ਸਰੋਂ ਬੀਜੀ ਆ ਉਹਨਾਂ ਦੀ, ਆਲੂ ਬੀਜੇ ਆ ਸਾਰੇ। ਮੈਨੂੰ ਉਹਦਾ ਸ਼ਾਇਦ ਪਰੇ ਵੀ ਆਲੂ ਹੀ ਹੋਣ, ਕਣਕ ਆ ਉਹ ਵਿਚਾਲੇ ਸਰੋਂ ਆ, ਉਧਰ ਵੀ ਆਲੂ ਆ ਸਾਰੇ। ਆਹ ਸਾਰੀ ਦੇਖੋ ਸਰੋਂ ਖੜੀ ਵਧੀਆ। ਸਾਹਮਣੇ ਸਰਪੰਚ ਕਾ ਖੇਤ ਆ ਗਿਆ। ਹਾਂ, ਆਹ ਭਾਈ ਵਾਲੇ ਦੀ ਸੜਕ ਜਾਂਦੀ ਆ ਬਾਬੇ ਦੀ, ਉਧਰ ਸਾਡਾ ਖੇਤ ਆ ਗਿਆ। ਹੋ ਉਹਦੇ ਸਾਹਮਣੇ ਖੱਟੀ ਕੋਠੀ ਦੀਂਦੀ ਆ, ਨਾਲ ਕਮਾਦ ਦੀਂਦਾ ਹੋ ਉਹਦੇ। ਹਾਂ, ਜਿਹੜਾ ਉਹ ਦੀਂਦਾ ਕਮਾਦ ਆ ਉਹ ਸਾਰਾ ਮੇਰਾ ਹੀ ਲਾਇਆ ਵਾ। ਅਸੀਂ ਮਸ਼ੀਨ ਲਿਆਉਣੀ ਹੈ ਰੋਹ ਪੀਣ ਵਾਲੀ, ਰੋਹ ਕੱਢਿਆ ਕਰੂਗੀ ਘਰੇ, ਜਵਾਕ ਜੂਕ ਪੀਆ ਕਰਨਗੇ, ਜਿਹੜਾ ਰਿਸ਼ਤੇਦਾਰ ਕੋਈ ਆਊ ਉਹਨਾਂ ਨੂੰ ਵੀ ਅਸੀਂ ਭਾਈ ਗੰਨੇ ਦਾ ਜੂਸ ਹੀ ਪਿਆਇਆ ਕਰਾਂਗੇ। ਇੱਧਰ ਸਾਹਮਣੇ ਬੀਤੇ ਦੀ ਸਰੋਂ ਲੱਗੀ ਆ, ਉਹ ਉਹਦੇ ਪੀਲੀ ਪੀਲੀ ਦੀਦੀ ਜਿਹੜੀ ਆਲੂਆਂ ਦੇ ਉੱਪਰ ਦੀ, ਬੀਤੇ ਦੀ ਆ ਕਿ ਮੈਂ ਨਾ ਯਾਰ ਇਹਦੀ ਆ, ਸਾਡੇ ਹਰਮਨ ਉਹਨਾਂ ਦੀ ਆ, ਸਾਡੇ ਹਰਮਨ ਉਹਨਾਂ ਦੀ ਲਾਈ ਵੀ ਆ ਉਹ ਹੇਠਲੇ ਕਿੱਲੇ ਸੱਚ। ਹਾਂ, ਹਰਮਨ ਉਹਨਾਂ ਦੀ ਲਾਈ ਵੀ ਆ ਬਾਈ ਉਹ ਹੇਠਲੇ ਕਿੱਲੇ 'ਚ। ਹਾਂ, ਹਰਮਨ ਉਹਨਾਂ ਦੀ ਲਾਈ ਆ। ਆਹ ਦੇਖਦਾ ਸਰਪੰਚ ਦਾ ਖੇਤ ਆ। ਹੁਣ ਅੱਗੇ ਜਾ ਕੇ ਫੇਰ ਬਣਾਉਣੇ ਆ।
ਨਾਲੇ ਤਾਂ ਬਾਈ ਤੁਰਤ ਫਿਰਤ ਕਰ ਜਾਈਦੀ ਆ। ਸਾਈਕਲ ਤੇ ਜਾਂਦਾ ਹੁਣ ਮੈਂ, ਸਾਈਕਲ ਤੇ ਮੈਂ ਖੜ੍ਹ ਕੇ ਵੀਡੀਓ ਬਣਾ ਲੈਂਦਾ ਹੁੰਦਾ ਤੇ ਇਹਦੇ ਨਾਲ ਸੰਗਤ ਨੂੰ ਦਿਖਾ ਦਈਦੀ ਆ। ਸੰਗਤ ਦੇਖ ਕੇ ਵੀਡੀਓ ਬੜੇ ਖੁਸ਼ ਹੁੰਦੇ ਆ, ਕਹਿੰਦੇ ਯਾਰ ਤੂੰ ਪੁਰਾਣੀਆਂ ਵੀਡੀਓ ਪਾਈ ਜਾਂਦਾ, ਨਵੀਆਂ ਨਹੀਂ ਪਾਉਂਦਾ। ਨਵੀਆਂ ਬਾਈ ਇਹੀ ਆ ਜਿਹੜਾ ਤੁਹਾਡਾ ਹੀ ਇਤਿਹਾਸ ਆ, ਤੁਹਾਡੀਆਂ ਹੀ ਆਹ ਖੇਤ ਬੰਨੇ ਦਿਖਾਈ ਜਾਈਦੇ ਆ, ਵਿੱਚ ਆਪਦੇ ਆ ਜਾਂਦਾ। ਹਾਂ, ਹੁਣ ਤੁਹਾਨੂੰ ਗਾਂਹ ਮੇਰਾ ਖੇਤ ਆ ਗਿਆ ਇੱਥੇ। ਉਹਦੇ ਸੁਖਦੀਪ ਸਰਪੰਚ ਕਹਿੰਦੇ ਸਾਡੀ ਪਹੀ ਬਰਾਬਰ ਬਰਾਬਰ ਆ, ਸਾਹਮਣੇ ਇੱਧਰ ਸਾਡੀ, ਇੱਧਰ ਸੁਖਦੀਪ ਕੇ ਆ। ਹੁਣ ਮੈਂ ਜਾਂਦਾ ਗਾਂਹ ਦਿਖਾਊਂਗਾ ਫੇਰ ਆ ਡਾਂਗੀਆਂ ਵਾਲਿਆਂ ਦੇ ਆਲੂ ਉਲੂ ਜਿਹੜੇ। ਉਹ ਟਰੈਕਟਰ ਆ ਰਿਹਾ ਸਵਰਾਜ, ਆ ਆ ਰਿਹਾ ਟਰੈਕਟਰ ਸਵਰਾਜ। ਦੇਖਿਆ ਭਈਆ ਲਈ ਜਾਂਦਾ ਟਰੈਕਟਰ, ਹਿੰਦੀ ਗੀਤ ਲਾਏ ਆ। ਐ ਕਰਨਗੇ ਪੰਜਾਬ ਚ ਰਾਜ ਇਹ ਬਾਈ। ਹੁਣ ਤੁਹਾਨੂੰ ਗਾਂਹ ਫੇਰ ਦਿਖਾਉਨੇ ਆ, ਹਿੰਦੀ ਗੀਤ ਚੱਲ ਰਹੇ ਆ। ਸਰਪੰਚ ਕਾ ਖੇਤ ਆ ਸੁਖਦੀਪ ਕਾ। ਠੀਕ ਆ ਠੀਕ ਆ, ਲੌਸਮੈਂਟ ਕਰਨੀ ਆ ਜੀ ਮੁੰਡਿਆਂ ਹੀ ਓਏ। ਹੁਣ ਗਾਂਹ ਤੁਹਾਨੂੰ ਦਿਖਾਉਨੇ ਆ, ਉਹ ਉਹਦੇ ਸੇਜਾ ਵੱਢਦੇ ਬੰਦੇ, ਗੱਡੀਆਂ ਖੜੀਆਂ ਖੇਤ 'ਚ। ਹੁਣ ਤਾਂ ਜਿਵੇਂ ਬਾਹਰ ਨਹੀਂ, ਬਾਹਰਲੇ ਦੇਸਾਂ ਦੇ ਵਿੱਚ ਤੂਣੀ ਲੈ ਕੇ ਜਾਂਦੇ ਹੁੰਦੇ ਆ ਬੰਦਿਆਂ ਨੂੰ ਮੱਕੀ ਗੁੱਡਣ, ਆਲੂ ਪੱਟਣ, ਉਵੇਂ ਬਾਈ ਜੀਪਾਂ ਤੇ ਆਉਂਦੇ ਆ, ਮਹਿੰਦਰਾ ਜੀਪਾਂ, ਪੈਕਅਪ ਗੱਡੀਆਂ, ਹਾਂ ਉਹਨਾਂ ਤੇ ਆਉਂਦੇ ਆ ਬੰਦੇ। ਦਿਖਾਉਂਦੇ ਆ ਤੁਹਾਨੂੰ, ਉਹ ਉਹਦੇ ਗੱਡੀ ਖੜੀ ਨਾਲੇ ਤੇ ਬੰਦੇ ਲੱਗੇ ਦਿਖਾਉਂਦੇ ਆ ਤੁਹਾਨੂੰ। ਐਂ ਕੱਟਦੇ ਆ ਆਲੂਆਂ ਦਾ ਸੇਜਾ ਬਾਈ। ਦੇਖਿਆ ਭਈਆ ਜਾਂਦਾ ਸੀ ਕਿ ਨਹੀਂ ਲਾਈ ਹਿੰਦੀ ਗੀਤ। ਵੱਡਾ ਟਰੈਕਟਰ ਆ ਦੇਖ ਲਾ, ਹਾਂ ਪ੍ਰੈਸ਼ਰ ਸਟੀਅਰਿੰਗ ਆ ਜਿਹੜਾ। ਜਦੋਂ ਤਾਂ ਅਸੀਂ ਭੈਣੇ ਦੂਜੇ ਆਸ਼ੇ ਊਸ਼ੇ ਚਲਾਉਣੇ, ਉਹ ਤਾਂ ਸਾਨੂੰ ਆਪ ਚਲਾਉਣੇ ਪਏ। ਜਦੋਂ ਹੁਣ ਟਰੈਕਟਰ ਆ ਗਏ ਵੱਡੇ ਤੇ ਹੁਣ ਆਪ ਚਲਾਉਣ ਦੇ ਜੀ ਨਹੀਂ ਕਰਦਾ ਤੇ ਤੂੰ ਭਈਏ ਚਲਾਉਂਦੇ ਆ। ਲੈ ਦੇਖ ਗੱਲ ਕਿੱਧਰ ਨੂੰ ਗਈ ਪੰਜਾਬ ਦੀ, ਪੰਜਾਬ ਦੀ ਗੱਲ ਦੇਖ ਲੈ ਕਿੱਥੇ ਨੂੰ ਗਈ। ਜਿਹੜੇ ਆਸ਼ਾ ਟਰੈਕਟਰ 'ਚ ਚੱਲ ਹੁੰਦੀ ਸੀ ਪੱਚੀ ਗਰਾਂ, ਸਾਰਿਆਂ ਟਰੈਕਟਰਾਂ 'ਚ ਥੋੜ੍ਹੀ ਥੋੜ੍ਹੀ ਚੱਲ ਹੁੰਦੀ ਸੀ ਤੇ ਬੜੇ ਔਖੇ ਜਿਹੇ ਮਿਲਦੇ ਹੁੰਦੇ ਸੀਗੇ ਉਦੋਂ।
ਤੇ ਜਿਹੜੇ ਅੱਜ ਆਹ ਦੇਖੋ ਸਾਹਮਣੇ ਉਹ ਉਹਦੇ ਗੱਡੀ ਖੜੀ ਮੋਟਰ ਤੇ, ਮਹਿੰਦਰਾ ਪਿਕਅਪ, ਤੇ ਆਹ ਸੇਜਾ ਵੜਦੇ ਹੋ ਲੱਗਿਆ ਭਈਏ ਸਿਰੇ ਤੇ। ਬੰਦੇ ਕਨੀ ਇਹ ਬੌਰੀਏ ਆ, ਪਤਾ ਨਹੀਂ ਕਿਹੜੇ ਕਿੱਥੋਂ ਆਉਂਦੇ ਆ, ਦੂਰੋਂ ਆਉਂਦੇ ਆ ਗੱਡੀ ਤੇ, ਤੇ ਸ਼ਾਮ ਨੂੰ ਚਲੇ ਜਾਂਦੇ ਆ। ਆਹ ਸਾਰਾ ਸੇਜਾ ਉਹਨਾਂ ਦਾ ਹੀ ਵੱਢਿਆ ਵਾ। ਆਹ ਸੇਜਾ ਜਿਹੜਾ ਉਹਨਾਂ ਦਾ ਹੀ ਵੱਢਿਆ ਵਾ ਬਾਈ। ਆਹ ਆਹ ਤੁਹਾਨੂੰ ਦਿਖਾਉਂਦੇ ਆ ਆਹ ਸਾਰੇ ਇੱਧਰ। ਉਹ ਇੰਦਰਜੀਤ ਦੀ ਥੋੜੀ ਜਿਹੀ ਧੜ ਰਹਿ ਗਈ, ਉਹ ਉਹਦੇ ਸਾਹਮਣੇ ਪਈ ਆ ਜਿਹੜੀ, ਬਾਕੀ ਇਹਨਾਂ ਨੇ ਸਾਰੀ ਦੇਖ ਲਾ ਸੱਟ ਲਈ ਕਿੱਥੇ ਤੋਂ ਲੈ ਕੇ। ਬਹੁਤ ਹਿੰਮਤ ਕਰੀ, ਟਰਾਲੀਆਂ ਨਾਲ ਹੀ ਸਿੱਟੀ ਆ ਸ਼ਹਿਰ। ਤਿੰਨ ਚਾਰ ਸੌ ਨੂੰ ਰੇਟ ਲੱਗਦਾ ਰਿਹਾ, ਸਾਢੇ ਤਿੰਨ ਸੌ, ਪੌਣੇ ਚਾਰ ਸੌ, ਕਿੱਥੇ ਦੇਖ ਲਾ ਸੱਤ ਸੌ ਤੂੜੀ ਦਾ ਰੇਟ ਸੀ। ਆ ਜਿਹੜਾ ਚਾਰ ਪੈਣ ਲੱਗ ਗਿਆ ਨਾ, ਚਾਰ ਨੇ ਤੂੜੀ ਡਾਊਨ ਕਰੀ ਆ। ਇੱਕ ਪਰਾਲੀ ਆ ਜਿਹੜੀ ਉਹ ਮੱਚਣ ਲੱਗ ਗਈ ਚਿਮਨੀਆਂ ਚੁਮਨੀਆਂ 'ਚ, ਫੈਕਟਰੀਆਂ 'ਚ। ਉਹ ਵੀ ਅੱਗੇ ਤੂੜੀ ਮੱਚਦੀ ਹੁੰਦੀ ਸੀ, ਹੁਣ ਫੈਕਟਰੀਆਂ ਦੇ ਵਿੱਚ ਲੱਗ ਗਈ ਪਰਾਲੀ ਮੱਚਣ, ਪਸ਼ੂਆਂ ਨੂੰ ਚਾਰ ਪੈਣ ਲੱਗ ਗਿਆ, ਤੂੜੀ ਦੀ ਕੀਮਤ ਘੱਟ ਗਈ। ਤਾਂ ਇਸ ਕਰਕੇ ਬਾਈ ਤੂੜੀ ਜਿਹੜੀ ਆ ਬਹੁਤ ਘੱਟ ਰੇਟ 'ਤੇ ਜਾਂਦੀ ਆ, ਪਈ ਬਹੁਤ ਆ ਲੋਕਾਂ ਕੋਲੇ ਧੜਾਂ ਦੀਆਂ ਧੜਾਂ। ਆਹ ਤੁਹਾਨੂੰ ਦਿਖਾਇਆ ਦਿਆ ਸਾਰਾ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਚੱਲ ਕੇ ਬਾਬੇ ਭਾਈ ਸੁਖਰਾਮ ਦੀ ਜਗ੍ਹਾ, ਉੱਥੇ ਸਬਜ਼ੀ ਲਾਈ। ਇੱਧਰ ਸਾਰੇ ਖੇਤ ਤੁਹਾਨੂੰ ਇਹਦਾ ਹੋਰ ਗਾਂਹ ਦਿਖਾਉਂਦੇ ਆ। ਐ ਨਾ ਤਾਂ ਸਾਈਕਲ ਤੇ ਬਾਈ ਸਰਵਿਸ ਹੋ ਜਾਂਦੀ ਆ ਸਰੀਰ ਦੀ। ਜਿਹੜਾ ਮੈਂ ਤੁਰਿਆ ਫਿਰਦਾ ਵਧੀਆ ਸਾਈਕਲ ਚਲਾਉਂਦਾ ਕਰਕੇ ਤੁਰਿਆ ਫਿਰਦਾ। ਸਾਈਕਲ ਦੇ ਨਾਲ ਲੱਕ ਦੀ ਵੀ ਸਰਵਿਸ ਹੁੰਦੀ ਆ, ਲੱਤਾਂ ਦੀ ਵੀ, ਗੋਡਿਆਂ ਦੀ ਵੀ, ਢਿੱਡ ਦੀ ਵੀ, ਹੱਥਾਂ ਪੈਰਾਂ ਦੀ, ਸਾਰੇ ਮਤਲਬ ਮੂਹਰੇ ਨਿਗਾਹ ਦੀ ਵੀ ਗੌਰ ਰੱਖਣੀ ਹੈ। ਸਾਰੇ ਸਰੀਰ ਦੀ ਸਰਵਿਸ ਸਾਈਕਲ ਨਾਲ ਹੋ ਜਾਂਦੀ ਆ। ਤੇ ਵੱਧ ਤੋਂ ਵੱਧ ਮੈਂ ਤਾਂ ਆਪਦੇ ਜੋੜੀਦਾਰਾਂ ਨੂੰ ਇਹੀ ਕਹਿੰਦਾ, ਜਿਹੜਾ ਮੇਰੀ ਹਮ ਉਮਰ ਦੇ ਆ ਭਾਈ, ਮੋਟਰਾਂ ਮੋਟਰਸਾਈਕਲਾਂ ਦਾ ਛੱਡੋ ਖਹਿੜਾ ਤੇ ਸਾਈਕਲ ਚਲਾਓ ਵੱਧ ਤੋਂ ਵੱਧ। ਜਦੋਂ ਕਿਤੇ ਦੂਰ ਨੇੜੇ ਜਾਣਾ ਉਦੋਂ ਲੈ ਜਾਓ ਮੋਟਰਸਾਈਕਲ ਜਾਂ ਗੱਡੀ 'ਚ ਲੈ ਜਾਣੀ ਆ ਤਾਂ, ਨਹੀਂ ਤਾਂ ਆਮ ਸਾਈਕਲ 'ਤੇ ਜਾਂ ਪੈਦਲ ਚੱਲ ਕੇ ਰਹੋ। ਪੈਦਲ ਚੱਲਣਾ ਸਾਰਿਆਂ ਤੋਂ ਵੱਡਾ, ਸਾਈਕਲ ਚਲਾਉਣਾ ਉਦੋਂ ਵੱਡਾ। ਪੈਰਾਂ ਨਾਲ ਹੁੰਦੀ ਆ ਤੁਰ ਕੇ ਤੇ ਸਾਈਕਲ ਨਾਲ ਹੋਈ ਆ ਸਾਰੇ ਸਰੀਰ ਦੀ ਸਰਵਿਸ। ਰੋਟੀ ਪਾਣੀ ਖਾਧਾ ਵੀ ਹਾਜ਼ਮ ਆ ਜਾਂਦਾ, ਸਮਝੇ ਕਿ ਨਹੀਂ ਗੱਲ?
ਹੁਣ ਤੁਹਾਨੂੰ ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਸੁਣਾਉਂਦੇ ਆ ਜਾ ਕੇ। ਹੋ ਸਾਹਮਣੇ ਖੜੇ ਅੱਜ ਆਪਣੇ ਪਰਿਵਾਰ, ਦੀਪੇ ਦਾ ਪਰਿਵਾਰ, ਲਾਹੌਰਾ ਸਿੰਘ ਦਾ, ਤੇ ਟਰੈਕਟਰ ਵੀ ਖੜਾ ਤੇ ਗੱਡੀ ਵੀ ਖੜੀ ਆ। ਉੱਥੇ ਜਾ ਕੇ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਕਰਦੇ ਆ, ਅੱਜ ਆਲੂ ਪੱਟਦੇ ਆ ਜਾਂ ਕੀ ਕਰਦੇ ਆ। ਉਹ ਟਰੈਕਟਰ ਵੀ ਖੜਾ ਵਾ, ਆਲੂ ਪੱਟਣ ਲੱਗੇ ਵੇ ਆ ਬਾਈ, ਹੋ ਉਹਦੇ ਪੱਟ ਦੇ ਸਾਹਮਣੇ। ਹਾਂ, ਤੁਹਾਨੂੰ ਉਹ ਦਿਖਾਉਂਦੇ ਆ ਸਾਰਾ ਸੀਨ ਆਲੂ ਪੱਟਦਿਆਂ ਦਾ। ਹੁਣ ਕੋਲੇ ਜਾ ਕੇ ਆਉ ਉਹਨਾਂ ਦੇ। ਸ਼ੁਰੂਆਤ ਕਰੀ ਆ, ਸ਼ੁਰੂਆਤ ਅੱਜ ਆਲੂ ਪੱਟਣ ਦੀ ਸ਼ੁਰੂਆਤ ਕਰੀ ਆ। ਹੈ ਆਜੋ ਦਿਖਾਈਏ, ਆ ਯਾਰ ਤੁਹਾਡੇ ਆਲੂ ਦਿਖਾਈਏ ਨੈਟ ਤੇ ਕਰਾਂ। ਆਜੋ ਤੁਹਾਡੇ ਆਲੂ ਦਿਖਾਈਏ ਨੈਟ ਤੇ। ਖੜੀ ਆ ਸੰਗਤ ਸਾਡੀ ਬਾਈ, ਬੱਚੇ ਸਾਡੇ ਖੜੇ ਆ। ਅੱਜ ਆਲੂ ਪੱਟਣ ਲੱਗਿਆ ਪਹਿਲੇ ਦਿਨ ਲਵ ਜੋਤ ਹੈਂ।
ਪੱਟਦੇ ਐਂ ਦੱਸ ਦੱਸਦੇ ਵੀ ਬਾਅਦ ਚ ਲਾ ਕੇ ਪਹਿਲਾਂ ਪੱਟ ਲੈਂਦਾ
ਹਾਂ, ਬਾਅਦ ਚ ਲਾ ਕੇ ਵੀ ਵਾਕਈ ਅੱਗੇ ਝੋਨਾ ਵੀ ਇਹਨੇ ਮਗਰੋਂ ਲਾ ਕੇ ਪਹਿਲਾਂ ਵੱਢਿਆ, ਹੁਣ ਆਲੂ ਵੀ ਮਗਰੋਂ ਲਾ ਕੇ ਪਹਿਲਾਂ ਵੱਢੀ ਪੱਟੀ ਜਾਂਦਾ। ਠੀਕ ਆ। ਕੀ ਕਿਹੜਾ ਬੀਜ ਆ ਇਹ?
ਕਲੰਬਾ
ਕਲੰਬਾ ਬੀਜ ਆ।
ਮਹਿੰਦਰਾ ਕੰਪਨੀ ਦਾ।
ਹਾਂ ਠੀਕ ਆ। ਆ ਯਾਰ ਤੂੰ ਮਾੜਾ ਜਿਹਾ ਉਰੇ, ਆਪਾਂ ਇੰਟਰਵਿਊ ਕਰੀਏ ਮਾੜੀ ਜੀ। ਆ ਜਾ ਆ ਜਾ। ਸਾਡਾ ਆਪਦਾ ਭਤੀਜਾ ਯਾਰ, ਇਹ ਵਧੀਆ ਖੇਤੀ ਕਰਦਾ, ਪਰ ਇਹ ਸਰੋਂ ਲਾਈ ਆ ਇਹਦੀ ਬਹੁਤ ਵਧੀਆ ਸਰੋਂ। ਇਹਨਾਂ ਖੇਤੀਆਂ 'ਚ ਯਾਰ ਪੂਰਾ ਫਾਇਦਾ, ਆਪਾਂ ਲਾਉਂਦੇ ਨਹੀਂਗੇ, ਇਕੱਲੀ ਕਣਕ ਤੇ ਝੋਨੇ ਦੇ ਦਾਲੇ ਹੀ ਹੋਏ ਪਏ ਆ। ਬਦਲਵੀਆਂ ਫਸਲਾਂ ਬੀਜਿਆ ਕਰੋ। ਤੇ ਕਿੰਨੇ ਟਾਈਮ ਦੇ ਸੀ ਆਲੂ ਜਿਹੜੇ ਅੱਜ ਪੱਟਣ ਲੱਗੇ ਆ?
ਇਹ ਆਲੂ ਆਪਣੇ ਸੀਗੇ ਨੱਬੇ ਕੁ ਦਿਨ ਦੇ,
ਨੱਬਿਆਂ ਦਿਨਾਂ ਦੇ ਵਿੱਚ ਬਈ ਆਲੂ ਪੱਟਿਆ ਗਿਆ। ਇਹ ਕੋਲੰਬੀਆ
ਮਹਿੰਦਰਾ ਕੰਪਨੀ ਦੇ।
ਮਹਿੰਦਰਾ ਕੰਪਨੀ ਦੇ ਆ, ਇਹ ਕੰਪਨੀ ਨੂੰ ਜਾਣਿਆ ਜਾਣੀ ਹੈ।
ਕੰਟਰੈਕਟ ਉਹਨਾਂ ਨੇ ਲੈ ਕੇ ਜਾਣੇ, ਕੁਛ ਨਹੀਂ ਛਾਂਟੀ ਨਹੀਂ ਕਰਨੀ,
ਠੀਕ ਆ, ਵਧੀਆ ਬੀਜ ਸਾਈਜ਼ ਆ, ਬੜਾ ਮੋਟਾ ਨਹੀਂ ਹੁੰਦਾ ਇਹ।
ਪੱਟ ਕੇ ਉੱਥੇ ਢੇਰ ਲਾ ਦੇਣਾ ਆਪਾਂ ਨੂੰ।
ਠੀਕ ਆ ਠੀਕ ਆ ਠੀਕ ਆ, ਬਹੁਤ ਵਧੀਆ।
ਉਹਨਾਂ ਨੇ ਚੱਕ ਕੇ ਉਹਨਾਂ ਦਾ ਹੀ ਖਰਚਾ ਸਾਰਾ।
ਠੀਕ ਆ ਠੀਕ ਆ, ਸਭ ਕੁਛ ਉਹਨਾਂ ਦਾ ਜਾਣੀ।
ਸੱਤ ਸਪਰੇਆਂ ਦਿੱਤੀਆਂ ਉਹਨਾਂ ਨੇ ਆਪਾਂ ਨੂੰ ਕਰਨ ਨੂੰ, ਨੌ ਸੌ ਰੁਪਈਆ ਲੈਂਦੇ ਬੀਜ ਦਾ।
ਠੀਕ ਆ ਠੀਕ ਆ ਠੀਕ ਆ ਠੀਕ ਆ। ਤੇ ਸੋਨੂੰ ਇਹਦੇ ਚੋਂ ਕੀ ਪ੍ਰੋਫਿਟ?
ਸਾਨੂੰ ਇਹ ਚੁੱਕਾ ਬੁੱਕਾ ਸੱਠ ਹਜ਼ਾਰ ਪੈਂਹਠ ਹਜ਼ਾਰ ਰੁਪਈਆ ਕਿੱਲੇ ਦਾ।
ਕਿੱਲੇ ਦਾ ਸੱਠ। ਹੁਣ ਵਧੀਆ ਯਾਰ ਇਹ ਵੀ ਬਹੁਤ।
ਕੋਈ ਸਪਰੇਅ ਨਹੀਂ ਕਰਨੀ ਆਪਦੀ, ਸਾਰਾ ਕੁਝ ਉਹਨਾਂ
ਹਾਂ, ਜਾਣੀ ਜਾਣੀ ਸਾਰਾ ਕੁਛ ਖਰਚਾ ਉਹਨਾਂ ਦਾ ਹੀ ਆ।
ਹਾਂ ਬੀਜਣੇ ਤੇ ਪੱਟਣੇ ਹੀ ਆ ਬਸ।
ਠੀਕ ਆ ਠੀਕ ਆ ਠੀਕ ਆ, ਬਹੁਤ ਵਧੀਆ।
ਇਸ ਤਰ੍ਹਾਂ ਦੇ ਸਗਾ ਕਰਿਆ ਕਰੋ ਕਾਰਜ ਯਾਰ, ਵਧੀਆ ਸਾਰਿਆਂ ਨੂੰ ਬਹੁਤ।
ਆਹ ਮੱਕੀ ਲਾ ਦੇਣੀ ਆਪਾਂ ਪੰਜਾਂ ਦਿਨਾਂ ਨੂੰ, ਹਰੀ ਕਰ ਦੇਣੀ।
ਬਸ ਠੀਕ ਆ, ਠੀਕ ਆ, ਠੀਕ ਆ, ਸ਼ਾਬਾਸ਼। ਹੁਣ ਇਹ ਤੋਂ ਬਾਅਦ ਬਾਈ ਮੂੰਗੀ ਲਾਊਗਾ। ਹਾਂ, ਗੇਤੇ ਆਲੂ ਪੱਟ ਲਏ ਪਛੇਤੇ ਲਾ ਕੇ, ਕਨੈਕਟ ਆ ਇਹਦਾ ਏਜੰਸੀ ਵਾਲਿਆਂ ਨਾਲ, ਫੈਕਟਰੀ ਵਾਲਿਆਂ ਨਾਲ। ਉਹਦੇ 'ਚ ਇਹ ਆਲੂ ਇਹਦੇ ਜਾਣੇ ਆ, ਇਹਨੂੰ ਉੱਕਾ ਪੁੱਕਾ ਸੱਠ ਪੈਂਹਠ ਕੁ ਹਜ਼ਾਰ ਰੁਪਈਆ ਕਹਿੰਦਾ ਮੈਨੂੰ ਕਿੱਲੇ ਦਾ ਮਿਲਣਾ ਪ੍ਰੋਫਿਟ। ਬਾਕੀ ਜੋ ਖਰਚਾ ਬੀਜ ਇਹ ਸਭ ਉਹਨਾਂ ਦਾ ਵਾ। ਇਹਦਾ ਤਾਂ ਇਹੀ ਹੈ ਵੀ ਜਿਹੜਾ ਇਹਨੇ ਇਹ ਪੱਟ ਕੇ ਅਤੇ ਉਹਨਾਂ ਨੂੰ ਢੇਰ ਲਾ ਕੇ ਦੇ ਦੇਣਾ ਅਤੇ ਆਪੇ ਉਹਨਾਂ ਨੇ ਲੈ ਜਾਣਾ। ਹੁਣ ਉਸ ਤੋਂ ਬਾਅਦ ਇਹ ਬੀਜੂਗਾ ਮੂੰਗੀ। ਹਾਂ, ਮੂੰਗੀ ਵੀ ਬਹੁਤ ਸੋਹਣੀ ਹੁੰਦੀ ਹੈ, ਜਾਣੀ ਇਹਦੇ ਵਧੀਆ ਫਸਲ ਆ ਯਾਰ ਇਹਦੀ, ਐ ਨਹੀਂ ਹੈ। ਸਰ੍ਹੋਂ ਵੀ ਪਹਿਲੇ ਪਾਸੇ ਦੀਂਦੀ ਸਾਡੇ ਨਾਲ ਬਾਬੇ ਦੀ ਜਗ੍ਹਾ ਨਾਲ ਆਈ ਆ, ਬਹੁਤ ਭਾਰੀ ਆ ਸਰ੍ਹੋਂ ਵੀ। ਪਹਿਲਾਂ ਤਾਂ ਝੋਨਾ ਸੀ ਬਾਸਪਤੀ, ਉਹ ਵੀ ਵਧੀਆ ਰਿਹਾ ਇਹਦਾ, ਪਹਿਲਾਂ ਮਗਰੋਂ ਲਾ ਕੇ ਪਹਿਲਾਂ ਪੱਟ ਗਿਆ, ਕੋਈ ਬਾਹਲੀ ਖਾਸ ਮਿਹਨਤ ਜੀ ਨਹੀਂ ਕਰੀ। ਹੁਣ ਇਹਨੇ ਆਲੂ ਬੀਜੇ ਸੀ, ਇਹ ਵੀ ਦਵਾ ਦਾ ਵਾਹ ਕੇ ਬੀਜ ਕੇ ਤੇ ਆ ਵਧੀਆ ਕਨੈਕਟ ਵਾਲੇ ਕਰ ਗਿਆ। ਹਾਂ, ਬਹੁਤ ਸੋਹਣਾ ਕਰਿਆ, ਬਹੁਤ ਸੋਹਣਾ। ਲਵ ਜੋਤ ਆ, ਲਵ ਜੋਤ ਸਾਡੇ ਘਰਾਂ ਦਾ ਪਰਿਵਾਰ ਹੀ ਆ ਇਹ। ਸਰ ਸਰਪੰਚ ਕੇ ਵੀ ਤੇ ਇਹੀ ਇਕੱਠੇ ਰਹਿੰਦੇ ਹੁੰਦੇ ਸੀ ਅਸੀਂ, ਫੱਗਣ, ਬਲਜੀਤਾ, ਰਾਮ ਸੋ ਚਾਚੇ ਉਹਨਾਂ ਨਾਲ ਸਾਡਾ ਬਹੁਤ ਪਿਆਰ ਸੀ। ਹਾਂ, ਉਹਨਾਂ ਨੇ ਕਹਿਣਾ ਆ ਜਾ ਜੀ ਸਿਉਂ, ਆ ਜਾ ਯਾਰ, ਚਾਹ ਚੂ ਪੀ ਲਾ ਘੁੱਟ, ਆ ਜਾਓ ਯਾਰ, ਬਹਿਨੇ ਆ ਦੋ ਮਿੰਟ, ਸੁਣਾ ਕੋਈ ਗੱਲਬਾਤ। ਰਾਮ ਸੋ ਚਾਚੇ ਨੇ ਕਹਿਣਾ। ਵਾਹਿਗੁਰੂ ਸੱਚੇ ਬਾਬੇ ਦੀ ਜਗ੍ਹਾ ਆ ਗਈ, ਬਾਬਾ ਭਾਈ ਸੰਗਰਾਮ ਦਾ ਆ ਗਿਆ ਗੇਟ। ਆਹ ਤੁਹਾਨੂੰ ਦਿਖਾਉਣੇ ਆ ਸਾਹਮਣੇ ਬਾਬੇ ਦੇ ਵੀ। ਸਾਹਿਬ ਜੀ, ਅਸੀਂ ਵੀ ਇਹੋ ਜਿਹੀ ਗੱਲ ਨਹੀਂ, ਆਲੂ ਸਾਡੇ ਵੀ ਔਰੰਗਾਂ 'ਚ ਲਾਏ ਵੇ ਆ ਜਿਹੜੇ ਕਿ ਬਿਨਾਂ ਰੇਹ ਸਪਰੇਅ ਤੋਂ। ਹਾਂ, ਤੇ ਉਹ ਸਾਡੀ ਸਰ੍ਹੋਂ ਲਾਈ ਆ, ਆਲੂ ਆ ਸਾਡੇ ਹੈਗੇ ਆ ਬੀਜੇ ਗੰਢੇ, ਗੰਢਿਆਂ ਤੇ ਉੱਤੇ ਲਾਤੀਆਂ ਮਿਰਚਾਂ ਸਾਰੀਆਂ ਹਰੀਆਂ ਖੜੀਆਂ ਉਹਦੇ ਵਧੀਆ। ਗੋਭੀ ਗੰਢੇ ਉਹ ਫੱਕ ਵੀ ਸਾਡੀ ਹੋ ਗਈ, ਹੁਣ ਇੱਕ ਅੱਧੇ ਦਿਨ 'ਚ ਉਹ ਲਾਉਣੇ ਆ ਇਹ ਵੀ ਪੱਟ ਕੇ। ਬਾਬੇ ਨੂੰ ਕਹਿਣਾ ਗੋਭੀ ਸਾਰੀ ਪੱਟ ਦੇ, ਪੱਟ ਕੇ ਤੇ ਉਹਨੂੰ ਕਿਆਰੀਆਂ ਬਣਾ ਦੇ ਵਧੀਆ ਤੇ ਉੱਥੇ ਗੰਢੇ ਲਾਵਾਂਗੇ। ਠੀਕ ਆ ਸਾਧ ਸੰਗਤ, ਇਹ ਆ ਬਾਬੇ ਦੀ ਜਗ੍ਹਾ ਭਾਈ ਵਾਲੇ। ਕੋਈ ਵੀ ਚੀਜ਼ ਆ ਬਾਈ ਸਾਂਭੇ ਤੋਂ ਹੀ ਬਣਦੀ ਆ। ਫਸਲ ਲਾ ਲਾ, ਦਰਖਤ ਲਾ ਲਾ। ਆਹ ਹੁਣ ਅੰਬ ਖੜੇ ਆ ਕਿੰਨੇ ਸੋਹਣੇ, ਕਿੰਨੂ ਐਰਕੀ ਬਹੁਤ ਫਲ ਲੱਗੂ ਇਹਨਾਂ ਨੂੰ, ਕਿੰਨੂਆਂ ਨੂੰ, ਅਮਰੂਦਾਂ ਨੂੰ, ਅੰਬਾਂ ਨੂੰ, ਨਿੰਬੂਆਂ ਨੂੰ। ਹੁਣ ਆਹ ਸਾਰੇ ਅਸੀਂ ਹੁਣ ਗਾਂਹ ਤੁਹਾਨੂੰ ਮੈਂ ਮਿਲਾਉਣਾ ਚੰਨੇ ਹੁਣਾਂ ਦੇ ਨਾਲ ਚੱਲ ਕੇ। ਸਾਡੇ ਬੰਦੇ ਉੱਥੇ ਬੈਠੇ ਆ ਤੇ ਅੱਜ ਲੌਸਮੈਂਟ ਕਰਕੇ ਆਉਣੀ ਆ। ਉਹ ਬੱਲੇ ਬੱਲੇ ਬੱਲੇ। ਹੂੰ। ਹੋ ਬੱਲੇ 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 ਬੱਲੇ, ਆਈ ਸ਼ਾਵਾ, ਹਾਈ ਸ਼ਾਵਾ, ਆਈ ਸ਼ਾਵਾ।
ਟਰਾਲੀ ਖੜੀ ਆ ਆਈ। ਬਾਬਾ ਮੁੜਿਆ ਆ ਹਜੂਰ ਸਾਹਿਬ ਵਾਲਾ। ਸਤਿ ਸ੍ਰੀ ਅਕਾਲ। ਇੱਥੇ ਸੀ ਆਪਾਂ, ਉਹਦੇ ਲਾਹ ਕੇ ਰੱਖੀ ਆ, ਇੱਧਰ ਲਾਹੀ ਸੀ। ਠੀਕ ਆ, ਠੀਕ ਆ, ਬਹੁਤ ਵਧੀਆ। ਇੱਧਰ ਲਾਹੀ ਸੀ ਅਸੀਂ। ਜੰਨੇ ਆਪਾਂ ਗੱਡੀ ਲਿਆ ਇੱਥੇ ਕਰਕੇ, ਇੱਥੇ ਬੈਕ ਲਾ ਲਾ। ਲੌਸਮੈਂਟ ਕਰਕੇ ਆਉਣੀ ਆ ਪਿੰਡ ਦੇ ਵਿੱਚ ਸਪੀਕਰ ਬੰਨ ਕੇ। ਹਾਂ, ਪਿੰਡੋਂ ਮੈਂ ਬਣਾਉਂਦਾ ਆਇਆ ਵੀਡੀਓ। ਆਹ ਖੜਾ ਸਾਡਾ ਚੰਨਾ ਡਰਾਈਵਰ, ਇਹਨੂੰ ਕਿਹਾ ਵੀ ਲਿਆ ਗੱਡੀ ਤੇ ਆਪਾਂ ਅੱਜ ਲੌਸਮੈਂਟ ਕਰਨੀ ਆ ਪਿੰਡ 'ਚ ਅਨੰਦਪੁਰ ਸਾਹਿਬ ਵਾਸਤੇ ਹੋਲੇ ਮਹੱਲੇ ਨੂੰ। ਬੜੀਆਂ ਸੰਗਤਾਂ ਉਡੀਕਦੀਆਂ ਵੀ ਕਦੋਂ ਤੁਸੀਂ ਗਰਾਹੀ ਕਰਨ ਲੱਗੋਗੇ, ਤੇ ਬਾਰਾਂ ਤਰੀਕ ਨੂੰ ਅਸੀਂ ਗਰਾਹੀ ਸ਼ੁਰੂ ਕਰ ਦੇਣੀ ਆ ਬਾਈ। ਅੱਜ ਅਸੀਂ ਪਿੰਡ 'ਚ ਕਰਦੇ ਹਾਂ ਲੌਸਮੈਂਟ। ਆਹ ਤੇ ਜਾਂਦੇ ਕੱਕੂ ਹੁਣੀ, ਆਹ ਦੇ ਲੈ ਉਧਰ ਆਪਣੀ ਸਾਡੇ ਬਣ ਗਈ ਬੈਠਕ ਬਾਈ। ਸਾਹਮਣੇ ਜੋੜੀਆਂ ਜਾੜੀਆਂ ਲਾ ਦਿਆਂਗੇ ਤੋਂ ਲਾਗੀਆਂ ਬਣਾ ਦਿਆਂਗੇ ਵਧੀਆ। ਅੱਜ ਉਹ ਸਾਹਮਣੇ ਲੈਂਟਰ ਦੇ ਵਿੱਚ ਪਾ ਦੇਣੀ ਆ ਬਜਰੀ। ਬਜਰੀ ਭਰ ਕੇ ਮੁੜ ਕੇ ਫਿਰ ਆਪਾਂ ਥੱਲੜੀਆਂ ਜਿਹੜੀਆਂ ਉਹ ਸਾਈਡਾਂ ਵਾਲੀਆਂ ਇੱਟਾਂ ਆਪਾਂ ਕੱਢ ਲੈਣੀਆਂ ਕਿ ਨਹੀਂ, ਉਹੀ ਕੱਢ ਕੇ ਉੱਤੇ ਲੱਗ ਜਾਣੀਆਂ।
ਹਾਂ, ਉਹੀ ਲੱਗ ਜਾਂਦਾ ਸਾਫ ਕਰ।
ਠੀਕ ਆ, ਠੀਕ ਆ, ਠੀਕ ਆ, ਵਧੀਆ ਚੱਲ ਜੂ ਕੰਮ। ਸਾਹਮਣੇ ਮਿਸਤਰੀ ਲੱਗਿਆ ਵਾ ਤੇ ਆਹ ਜਿਹੜਾ ਬਣਾਉਂਦੇ ਲੈਂਟਰ, ਸਮਝ ਲਾ ਵੀ ਅੱਜ ਇਹਨਾਂ ਨੇ ਬਜਰੀ ਭਰ ਦੇਣੀ ਆ। ਹਾਂ ਹਾਂ, ਬਾਬੇ ਦੀ ਜਗ੍ਹਾ ਦੇ ਨਾਲ ਵਧੀਆ ਬਣ ਜਾਣਾ ਇਹ ਆਪਣਾ ਖੁੱਲ੍ਹਾ ਕਮਰਾ, ਓਪਨ ਕਮਰਾ ਜਿਹਨੂੰ ਆਪਾਂ ਕਹਿੰਦੇ ਆ। ਆਹ ਫੁੱਲ ਆ ਗੁਲਾਬ ਦੇ ਲੱਗੇ। ਲਿਆਉਂਦਾ ਚੰਨਾ ਗੱਡੀ ਬੈਕ ਕਰਕੇ। ਅੱਜ ਅਸੀਂ ਲੌਸਮੈਂਟ ਕਰਨ ਜਾਣਾ। ਇੱਧਰ ਇੱਕ ਬੂਟਾ ਫੁੱਲਾਂ ਦਾ ਆ ਖੜਾ। ਆਹ ਸਾਡੀ ਹੈਗੀ ਟਰਾਲੀ, ਇਹਦੇ ਤੇ ਅਸੀਂ ਅੱਜ ਇੱਕ ਸਪੀਕਰ ਬੰਨ੍ਹ ਦੇਣਾ। ਇਹਦੇ ਤੇ ਸਪੀਕਰ ਬੰਨ੍ਹਣਾ ਟਰਾਲੀ ਤੇ। ਬਾਂਸੀ ਦੀ ਟਰਾਲੀ ਆ ਇਹ। ਅਨੰਦਪੁਰ ਸਾਹਿਬ ਦੇ ਜਿੰਨੇ ਦਿਨ ਗਰਾਹੀ ਚੱਲੂ ਇਹ ਨਾਲ ਹੀ ਰਹੂਗੀ। ਇਹ ਤੇ ਸਪੀਕਰ ਬੰਨ੍ਹ ਕੇ ਸੈੱਟ ਨਵਾਂ ਲਿਆਂਦਾ ਜਿਹੜਾ ਉਹ ਲਾਵਾਂਗੇ। ਉਹ ਸਾਡੀ ਗੱਡੀ ਆ ਬਾਬੇ ਦੀ। ਚੰਨਾ ਚਲਾ ਰਿਹਾ ਹੁਣ ਲਿਜਾਂਦਾ, ਉੱਥੇ ਅਸੀਂ ਸਪੀਕਰ ਬੰਨਾਂਗੇ।
ਬਾਬੇ ਦੇ ਚਰਨਾਂ 'ਚ ਕਰਦੇ ਹਾਂ ਅਰਦਾਸ, ਅਰਦਾਸ ਕਰਕੇ ਤੇ ਤੁਰਾਂਗੇ ਵੀ ਅੱਜ ਪਹਿਲੇ ਦਿਨ ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਰਹੋ, ਮੇਰਾਂ ਦੇ ਸਾਈਂ। ਤੁਹਾਡੇ ਨਾਂ ਤੇ ਲੰਗਰ ਚੱਲਦਾ ਬਾਬਾ ਭਾਈ ਸੁਖਰਾਮ ਦੇ ਨਾਂ ਤੇ ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ। ਆਹ ਬਾਬੇ ਦੀ ਜਗ੍ਹਾ ਦੇਖ ਲਓ, ਇੱਥੇ ਕਰਦੇ ਨੇ ਅਰਦਾਸ ਅਸੀਂ ਬਾਬੇ ਦੇ, ਬਾਬਾ ਭਾਈ ਸੁਖਰਾਮ ਜੀ ਦੀ ਜਗ੍ਹਾ।